ਪਏ ਨੇ ਜੀ। ਆ ਮਹਿੰਦਰਾ ਦਾ, ਰਾਣੇ ਦਾ ਦੂਜਾ ਆਪਣਾ ਸਾਰਾ ਸਟੀਅਰਿੰਗ ਮਿਲ ਜਾਣਗੇ ਜੀ। ਪਾਵਰ ਸਟੀਅਰਿੰਗ ਕਰਨਾ ਹੈ, ਦੇਖੋ ਫਾਰਮ ਟਰੈਕ ਸੱਠ ਵਾਸਤੇ ਪਾਵਰ ਸਟੀਅਰਿੰਗ ਦੀ ਪੂਰੀ ਕਿੱਟ ਪਈ ਹੈ ਜੀ।
ਟਾਇਰ ਬੀਕੇਟੀ ਦੇ ਨੇ?
ਬੀਕੇਟੀ ਸਟੀਲ ਫਾਰਮ ਹੈ ਜੀ, ਬਿਲਕੁਲ ਨਵੇਂ ਟਰੈਕਟਰ ਦੇ ਆ ਜੀ, ਬਿਲਕੁਲ ਦੇਖੋ ਤੁਸੀਂ। ਹਾਂਜੀ, ਆ ਸੁੱਕੇ ਏਅਰ ਕਲੀਨਰ ਪਿਆ ਇਹਦੇ ਉੱਤੇ, ਜੇ ਨੱਬੇ ਜਿਹੜੇ ਵ- ਵੱਡੇ ਸਲਫ ਹੈ ਜੀ, ਸਾਰੇ ਟਰੈਕਟਰ ਸਲਫਾਂ ਨੇ ਜੀ।
ਅੱਛਾ ਜੀ, ਇਹ ਟਰੈਕਟਰ
ਹਾਂ ਸਲਫ ਹੈ, ਇਹ ਡੀਜ਼ਲ ਪੰਪ ਹੈ ਜੀ, ਉੱਪਰ ਪਏ ਨੇ ਡੀਜ਼ਲ ਪੰਪ ਹੈ ਜੀ ਸਵਰਾਜ ਦੇ। ਉਹਨੇ ਇਹ ਵੀ ਕੋਈ ਆਈਟਮ ਨਵੀਂ ਪਾ ਕੇ ਫਾਇਦਾ ਹੁੰਦਾ, ਕੋਈ ਆਈਟਮ ਪੁਰਾਣੀ ਪਾ ਕੇ, ਹੁਣ ਕਲੱਚ ਪਲੇਟ ਦਾ ਵਗੈਰਾ ਤਾਂ ਨਵੀਆਂ ਹੀ ਨਵੀਆਂ ਹੀ ਪਾਉਣਾ, ਹਾਂ।
ਜੀ ਜੀ ਨਵੀਆਂ ਹੀ ਪਾਉਣ ਚ ਫਾਇਦਾ ਰੋਜ਼ ਰੋਜ਼, ਕਿਉਂਕਿ ਖੁਲਾਇਆ ਨਹੀਂ ਜਾਂਦਾ।
ਤਿੰਨ ਸਿਲੰਡਰ ਸੱਠ ਚ ਪਿਆ ਜੀ ਇਹ।
ਲਓ ਜੀ, ਕਰੋ।
ਹਾਂਜੀ, ਵੈਸੇ ਚਾਰ ਸਿਲੰਡਰ ਆਉਂਦੇ, ਤਿੰਨ ਸਿਲੰਡਰ ਸੱਠ ਚ ਹੈ ਜੀ।
ਜੀ
ਆ ਸੋਨਾਲੀਕਾ ਚਾਰ ਸਿਲੰਡਰ ਪਿਆ ਜੀ, ਉਹ ਫਾਰਮ ਟਰੈਕ ਪਿਆ ਜੀ।
ਕਰਨ ਟਰੇਡਰਸ।
ਹਾਂ, ਆਹ ਢਾਂਚਾ ਜੀ, ਕਿਨੂੰ ਫੋਰਡ ਤੇ ਲਾਣਾ ਹੈ, ਸੋਨਾਲੀਕਾ ਪਾਵਰ ਸਟੀਅਰਿੰਗ ਵਾਲਾ ਹਿੱਸਾ ਜੀ, ਜਿਹਨੇ ਚਾਹੀਦਾ ਹੋਵੇ।
ਅੱਛਾ ਜੀ।
ਆ ਦੇਖੋ ਪਾਵਰ ਸਟੀਅਰਿੰਗ ਦਾ ਹਿੱਸਾ।
ਅੱਛਾ ਜੀ।
ਆਹ ਛੱਤੀ ਤੀਹ ਦਾ ਇੰਜਨ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਇਹਦਾ ਇਹਦਾ ਹੈੱਡ ਬਲਾਕ, ਪੰਪ, ਕ੍ਰੈਂਕ ਕੁਝ ਚਾਹੀਦਾ ਹੋਵੇ ਤਾਂ ਵੀ ਖੋਲ ਕੇ ਵੀ ਦੇ ਦਿੰਦੇ ਹਾਂ ਆਪਾਂ।
ਜੀ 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 ਕੀ ਸਮਾਨ ਹੈ, ਮੈਂ ਜ਼ੂਮ ਵੀ ਕਰ ਦਿੰਦਾ ਵਾਂ, ਵੇਖ ਕੇ ਪਤਾ ਲੱਗ ਜਾਂਦਾ ਜ਼ਿਮੀਂਦਾਰ ਭਰਾਵਾਂ ਨੂੰ ਤੇ, ਕਿਉਂਕਿ ਨਿੱਤ ਪਾਲਾ ਪੈਂਦਾ ਟਰੈਕਟਰ ਨਾਲ ਹਨਾ, ਕੋਈ ਨਾ ਕੋਈ ਸੀਜ਼ਨ ਚ।
ਠੀਕ ਹੈ ਜੀ। ਤੇ ਆ ਆਪਣੀ ਐਚ ਦੋ ਸੌ ਹੈ ਜੀ, ਐਚ ਦੋ ਸੌ ਅੱਜ ਕੱਲ ਬਹੁਤ ਟ੍ਰੈਂਡਿੰਗ ਚੱਲ ਰਹੀ ਹੈ ਤੇ ਐਚ ਦੋ ਸੌ ਹੈ ਜੀ।
ਹਾਂਜੀ
ਹਾਂਜੀ, ਤੇ ਬਾਕੀ ਹੈੱਡ ਕਿੱਟਾਂ ਵਗੈਰਾ, ਮਤਲਬ ਟੋਟਲ ਸਮਾਨ ਇਹੀ ਹੁੰਦਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ ਜੀ। ਤੇ ਆਪਾਂ ਤੁਹਾਨੂੰ ਇੱਕ ਇਹੋ ਜਿਹੀ ਸ਼ਾਪ ਤੇ ਲੈ ਕੇ ਆਏ ਆ ਜਿੱਥੇ ਤੁਹਾਨੂੰ ਟਰੈਕਟਰਾਂ ਦਾ ਸਾਰਾ ਪੁਰਾਣਾ, ਸੈਕਿੰਡ ਹੈਂਡ ਇੰਜਣਾਂ ਦਾ ਸਮਾਨ, ਟਰੈਕਟਰ ਨੂੰ ਪਾਵਰ ਕਰਨਾ ਹੈ ਉਹਦਾ ਸਮਾਨ ਮਿਲ ਜੂ ਹਨਾ ਜੀ, ਸਟੀਅਰਿੰਗ ਦਾ ਸਮਾਨ ਆ, ਟਰੈਕਟਰਾਂ ਦੇ ਚੁੱਲ੍ਹੇ, ਕੀ ਮੈਂ ਕਹਿੰਦਾ ਵੀਲ, ਸਭ ਕੁਝ ਮਿਲੂਗਾ। ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ ਤੇ ਫਿਰ ਤੁਹਾਨੂੰ ਸਾਰਾ ਸਮਾਨ ਦਿਖਾਉਂਦੇ ਆ ਵੀ ਕੀ ਕੀ ਮਿਲ ਜਾਂਦਾ ਤੇ ਕੀ ਕੀ ਰੇਂਜ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ।
ਹਾਂਜੀ, ਤੇ ਬਾਈ ਜੀ ਸਭ ਤੋਂ ਪਹਿਲਾਂ ਮੈਂ ਆਪਾਂ ਨੂੰ ਐਡਰੈਸ ਦੱਸ ਦਿਓ ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
Shop number ਇੱਕ ਸੌ ਇਕਾਨਵੇਂ, Tractor Market, number ਹੈਗਾ ਆਪਣਾ ਇੱਕ ਸੌ ਇਕਾਨਵੇਂ ਨੰਬਰ ਦੁਕਾਨ ਹੈ ਜੀ।
ਨੰਬਰ। ਜੀ ਜੀ
ਨੰਬਰ, ਫੋਨ ਨੰਬਰ ਹੈਗਾ ਛੇ ਦੋ ਅੱਠ ਜ਼ੀਰੋ ਪੰਜ ਇੱਕ ਛੇ ਤਿੰਨ ਅੱਠ ਦੋ, ਬਾਹਠ ਅੱਠ ਸੌ ਪੰਜ ਸੋਲਾਂ ਤਿੰਨ ਸੌ ਬਿਆਸੀ।
ਲਓ ਜੀ, ਤੇ ਬਾਈ ਜੀ ਹੁਣ ਆਹ ਸਮਾਨ ਦੇਖੋ ਸਾਰਾ ਹੀ ਤੁਸੀਂ ਇੱਥੋਂ ਕਰਾ ਦਿਓ ਬਾਈ ਸ਼ੁਰੂ, ਕੀ ਕੀ ਆਪਣੇ ਕੋਲ ਮਿਲ ਜਾਂਦਾ ਜੀ ਸਮਾਨ ਦੇ ਵਿੱਚ?
ਭਾਜੀ ਟਰੈਕਟਰਾਂ ਦੇ ਜਿਵੇਂ ਹਿੱਸੇ ਕਹਿ ਲਓ ਜੀ, ਨਵੇਂ ਪੁਰਾਣੇ, ਭਾਵੇਂ ਆ ਵੇਟ ਕਹਿ ਲਓ ਜੀ, ਆ ਟਰੈਕਟਰ ਦੇ ਮਿਲ ਜਾਣਗੇ ਜੀ।
ਹਾਂਜੀ ਜੀ, ਜੀ।
ਕੋਈ ਟਰੈਕਟਰ ਦਾ ਇੰਜਨ ਖੋਲ ਕੇ ਚਾਹੀਦਾ ਹੈ, ਪੂਰਾ ਟਰੈਕਟਰ ਚਾਹੀਦਾ ਜੀ, ਸਾਹਮਣੇ ਇੱਕ ਪੂਰਾ ਟਰੈਕਟਰ ਮਿਲ ਜੂਗੀ ਆਪਣੇ ਕੋਲ।
ਹਾਂਜੀ। ਲਓ ਜੀ, ਹਾਂਜੀ, ਕਰੋ ਚੈੱਕ।
ਫਾਰਮ ਸੱਤਰ, ਜਿਵੇਂ ਕਿੰਨੇ ਵੱਡੀ ਪਾਵਰ ਦਾ ਇੰਜਨ ਲਾਣਾ ਜੀ, ਤੇ ਫਾਰਮ ਸੱਤਰ ਜੇ ਫੋਰਡ ਵਾਸਤੇ ਜਾਂ ਫਾਰਮ ਸੱਠ ਤੇ ਲਾਣਾ ਜੀ, ਸੱਤਰ ਪਾਵਰ ਦਾ ਇੰਜਨ ਦੇ ਦੇਵਾਂਗੇ ਜੀ।
ਹਾਂਜੀ, ਲਓ ਜੀ, ਕਰੋ ਚੈੱਕ ਜੀ। ਜੀ।
ਸਮਝੇ ਨਹੀਂ? ਕਿਸੇ ਵੀ ਟਰੈਕਟਰ ਦਾ ਇੰਜਨ ਆ ਦੇਖੋ, ਆ ਸੋਨਾਲੀਕਾ ਨੱਬੇ ਐਚਪੀ ਦਾ ਇੰਜਨ ਹੈ ਜੀ, ਇੱਕ ਸੌ ਪੰਜ ਹਾਰਸ ਪਾਵਰ ਦਾ ਆਪਣਾ, ਨੱਬੇ ਐਚਪੀ ਇੱਕ ਸੌ ਪੰਜ ਦੇ ਪਿਸਟਨਾਂ ਵਾਲਾ।
ਇਹ ਬਾਈ ਜੀ ਕਿਵੇਂ ਹੁੰਦੇ ਨੇ ਇੰਜਣ ਇਹ, ਮਤਲਬ ਇਹ ਆਪਾਂ?
ਇਹ ਨਵੇਂ ਕੰਪਨੀ ਦੇ ਮਾਲ ਚ ਆਉਂਦੇ ਨੇ ਜੀ, ਕੰਪਨੀ ਦੇ ਮਾਲ ਪਿੱਛੇ ਲਾਟ ਰਿਜੈਕਟ ਹੋਇਆ ਸੀ, ਉਹ ਚੱਕੇ ਨੇ ਜੀ।
ਅੱਛਾ ਠੀਕ ਹੈ ਬਾਈ।
ਨਵੇਂ ਇੰਜਨ ਹੁੰਦੇ ਨੇ ਜੀ। ਆ ਪ੍ਰੀਤ ਦਾ ਪਿਆ ਜੀ, ਠੀਕ ਹੈ ਜੀ। ਆ ਹਾਲੈਂਡ ਪੈਂਹਠ ਸੌ ਦਾ ਪਿਆ ਜੀ।
ਲਓ ਜੀ, ਇੰਜਣ ਆ ਗਏ ਜੀ ਇਹ ਤਾਂ ਜੀ।
ਠੀਕ ਹੈ ਜੀ।
ਤੇ ਮਤਲਬ ਇੰਜਣ ਇਹਨਾਂ ਤੋਂ ਮਿਲ ਜਾਂਦੇ ਨੇ।
ਸਮਝੇ ਨਹੀਂ ਜੀ?
ਉਸ ਤੋਂ ਬਾਅਦ ਜਿਹੜਾ ਸਮਾਨ ਹੈ ਨਾ, ਜਿਹੜਾ ਐਗਜ਼ਿਲਰੀ ਕਹੀਏ ਜਾਂ ਆਪਾਂ ਕਹੀਏ ਅਹ, ਵੀਰ ਜੀ ਉਹ ਦੂਜਾ ਸਪੇਅਰ ਪਾਰਟ, ਉਹ ਤਾਂ ਮਤਲਬ ਬੇਸ਼ੁਮਾਰ ਹੈ ਜੀ।
ਹਾਂਜੀ ਸਾਦੇ ਸਟੀਅਰਿੰਗ ਚਾਹੀਦੇ ਤਾਂ ਸਾਦੇ ਸਟੀਅਰਿੰਗ ਵੀ ਪਏ ਨੇ।
ਆਹ ਦੇਖੋ
ਆ ਦੇਖੋ ਸਾਦੇ ਸਟੀਅਰਿੰਗ, ਇਹ ਸਵਰਾਜ ਜਿਹੜਾ power steering ਆ ਰਿਹਾ ਉਹ ਹੈ ਜੀ।
ਆਹ ਦੇਖੋ, steering ਮਿਲ ਜਾਣਗੇ simple ਹੂੰ।
ਆ ਸਿੰਪਲ ਸਟੀਅਰਿੰਗ ਪਏ ਨੇ ਜੀ। ਆ ਮਹਿੰਦਰਾ ਦਾ, ਰਾਣੇ ਦਾ ਦੂਜਾ ਆਪਣਾ ਸਾਰਾ ਸਟੀਅਰਿੰਗ ਮਿਲ ਜਾਣਗੇ ਜੀ। ਪਾਵਰ ਸਟੀਅਰਿੰਗ ਕਰਨਾ ਹੈ, ਦੇਖੋ ਫਾਰਮ ਸੱਠ ਵਾਸਤੇ ਪਾਵਰ ਸਟੀਅਰਿੰਗ ਦੀ ਪੂਰੀ ਕਿੱਟ ਪਈ ਹੈ ਜੀ।
ਲਓ।
ਪੰਪ, ਜੈਕ, ਸਾਰਾ ਪੂਰੀ ਕਿੱਟ ਹਿੱਸੇ ਸਮੇਤ ਪੂਰੀ।
ਆ ਜੀ ਸਟੀਅਰਿੰਗ ਜੀ।
ਸਟੀਅਰਿੰਗ ਵੀਲ ਛੋਟਾ। ਇਹ ਸਟੀਅਰਿੰਗ ਵੀਲ ਪਾਵਰ ਵਾਸਤੇ ਛੋਟਾ ਹੈਗਾ।
ਬਿਲਕੁਲ ਨਵਾਂ ਜੀ?
ਹਾਂਜੀ, ਬਿਲਕੁਲ ਨਵਾਂ, ਸਾਰੀ ਕਿੱਟ ਹੀ ਨਵੀਂ ਹੈ ਜੀ, ਸਾਰੀ ਕਿੱਟ ਟੋਟਲ ਨਵੀਂ ਹੈ ਸਾਰੀ ਕਿੱਟ। ਉਹ ਸਟੈਂਡਰਡ ਪਿਆ ਜੀ ਨਵਾਂ ਓਰੀਜਨਲ ਐਂਡ ਐਂਟਲ ਦਾ ਜੀ।
ਲਓ।
ਮੋਟਰ ਪਈ ਹੈ, ਪੰਪ ਪਿਆ, ਸਾਰਾ ਸਮਾਨ ਪਿਆ ਜੀ।
ਅੱਛਾ ਬਾਈ ਜੀ, ਕਿਵੇਂ ਹੈ ਸਟੀਅਰਿੰਗ ਵਗੈਰਾ, ਕਿੰਨੇ ਕੁ ਰੇਟ ਚ ਰਹਿੰਦਾ ਜੀ ਇਹ ਜਿਹੜਾ ਤੇਰਾ ਆਪਾਂ ਵਿਖਾਇਆ ਵਾਲਾ ਵੀਲ ਕੱਲਾ?
ਭਾਜੀ, ਇਹ ਇਹ- ਇਹ ਵੀਲ ਤਾਂ ਆਪਣਾ ਕੀ ਨਾਮ ਹੈ, ਆਪਣਾ ਛੇ ਸੌ ਰੁਪਏ ਦੀ ਕੀਮਤ ਦਾ ਵੀਲ ਹੈ।
ਅੱਛਾ ਜੀ।
ਬਾਕੀ ਜਿਹੜੀ ਪਾਵਰ ਦੀ ਕਿੱਟ ਹੁੰਦੀ ਹੈ, ਉਹਦੇ ਚ ਅਸੀਂ ਸਾਰਾ ਕੁਝ ਨਾਲ ਦਿੰਦੇ ਆ।
ਅੱਛਾ ਅੱਛਾ ਉਹਦੀ ਕੀ ਕੀਮਤ ਰਹਿੰਦੀ ਹੈ?
ਸਾਰੇ ਵੀਲ ਤੋਂ A to Z, nut, bolt, bearing, seal, ਹਿੱਸਾ, ਸਪੈਂਡਲ, ਹੱਬ, ਟੋਟਲ ਪੈਪਾਂ ਤੋਂ ਲੈ ਕੇ ਸਾਰੀ ਚੀਜ਼ ਨਾਲ ਹੋਏਗੀ ਭਾਜੀ। ਹਾਂਜੀ।
ਜੀ, ਤੇ ਆ ਆ ਗਏ ਜੀ ਸਟੀਅਰਿੰਗ ਇਹਨਾਂ ਕੋਲ। ਬਾਈ ਜੀ, ਹੋਰ ਕੀ ਕੀ ਆਈਟਮ
ਸਟੀਅਰਿੰਗ ਆ ਗਈ ਬਾਕੀ ਆ ਉਨਾਹਠ ਦੀ ਕਿਸੇ ਤੁਹਾਨੂੰ ਲਿਫਟ ਚਾਹੀਦੀ ਹੋਵੇ।
ਲਓ ਜੀ, ਇਹ ਕਿਹੜੇ ਟਰੈਕਟਰ ਦੀ ਹੈ?
ਉਨਾਹਠ ਗਿਆਰਾਂ।
ਲਓ ਜੀ, ਉਨਾਹਠ ਗਿਆਰਾਂ ਟਰੈਕਟਰ ਦੀ ਲਿਫਟ ਆ ਗਈ ਜੀ, ਕਰੋ ਚੈੱਕ, ਇਹ ਕਿਸੇ ਨੇ ਖਰੀਦਣੀ ਹੋਵੇ। ਬਾਕੀ ਬਾਈ ਜੀ, ਰੇਟ ਆ ਜਿਹੜਾ, ਤੁਸੀਂ ਉਹਦੇ ਬਾਰੇ ਦੱਸ ਦਿਓ ਵੀ ਆਣ ਕੇ ਵੇਖ।
ਉਹ ਰੇਟ ਭਾਜੀ ਕਈ ਵਾਰ ਕੀ ਹੁੰਦਾ, ਚੀਜ਼ ਵਿਕ ਜਾਂਦੀ ਹੈ, ਇੱਕ ਮਾਡਲ ਦੇ ਹਿਸਾਬ ਨਾਲ ਰੇਟ ਹੁੰਦਾ ਹੈ। ਕੋਈ ਚੀਜ਼ ਪੰਜ ਹਜ਼ਾਰ ਦੀ ਮਿਲਦੀ ਹੈ, ਕੋਈ ਉਹੀ ਚੀਜ਼ ਪੰਦਰਾਂ ਹਜ਼ਾਰ ਦੀ ਮਿਲਦੀ ਹੈ ਜੀ।
ਜੀ। ਬਿਲਕੁਲ ਅਲੱਗ-ਅਲੱਗ ਰੇਟ
ਮਾਡਲ ਦੇ ਹਿਸਾਬ ਨਾਲ ਰੇਟ ਹੁੰਦਾ ਹੈ ਜੀ। ਆ ਸਟੱਪਨੀਆਂ ਦੀਆਂ ਸੱਤ ਸੱਤ ਵਾਲੇ ਨਵੇਂ ਟਰੈਕਟਰ ਦੀ ਕੰਪਨੀ ਰਿਐਕਟ ਹੋਈਆਂ।
ਬਿਲਕੁਲ ਨਵੇਂ ਨੇ ਜੀ ਇਹ?
ਬਿਲਕੁਲ ਨਵੇਂ ਜੀ।
ਟਾਇਰ ਬੀਕੇਟੀ ਦੇ ਨੇ ਕਿਹੜੇ ਨੇ?
ਬੀਕੇਟੀ ਸਟੀਲ ਫਾਰਮ ਹੈ ਜੀ, ਬਿਲਕੁਲ ਨਵੇਂ ਟਰੈਕਟਰ ਦੇ ਆ ਜੀ, ਬਿਲਕੁਲ ਦੇਖੋ ਤੁਸੀਂ।
ਚੈੱਕ ਜੀ ਤੁਸੀਂ।
ਹਾਂਜੀ, ਆ ਸੁੱਕੇ ਏਅਰ ਕਲੀਨਰ ਪਿਆ ਇਹਦੇ ਉੱਤੇ, ਜੇ ਨੱਬੇ ਜਿਹੜੇ ਵ- ਵੱਡੇ ਵਾਲੇ ਟਰਬੋ ਵਾਲੇ ਏਅਰ ਕਲੀਨਰ ਪਏ ਆ ਜੀ।
ਅੱਛਾ ਜੀ।
ਕੋਈ ਹੋਰ ਕੜਾ ਪਿਨੀਅਨ, ਰਿਮ ਵਗੈਰਾ ਕੁਝ ਵੀ ਚਾਹੀਦਾ ਤੇ ਉਹ ਸਭ ਸਮਾਨ ਆਪਣੇ ਕੋਲ ਮਿਲ ਜਾਏਗਾ।
ਬਾਈ, ਆਹ ਕਿਵੇਂ ਆ ਜੀ, ਇਹਦੇ ਬਾਰੇ ਦੱਸੋ ਜੀ, ਇਹਦਾ ਕੀ ਰੇਟ ਰਹੂ, ਕਿੰਨੇ?
ਇਹ ਕੜੇ ਪਿਨੀਅਨ ਭਾਜੀ ਕਿਸੇ ਵੀ ਟਰੈਕਟਰ ਦੇ ਲੈਣੇ ਹੋ ਤਾਂ ਮਿਲ ਜਾਣਗੇ ਜੀ।
ਪਿਨੀਅਨ ਜੀ?
ਹਾਂਜੀ।
ਅੱਛਾ ਅੱਛਾ ਜੀ।
ਹੂੰ ਕੜੇ ਪਿਨੀਅਨ ਹੈ, ਗਰਾਰੇ ਵਗੈਰਾ ਕਿਸੇ ਵੀ ਟਰੈਕਟਰ ਦੇ ਚਾਹੀਦੇ ਹੋਣਗੇ ਤੇ ਸਾਨੂੰ ਮਿਲ ਜਾਏਗੇ। ਪ੍ਰੈਸ਼ਰ ਪਲੇਟ ਵਗੈਰਾ, ਕਲੱਚ ਪਲੇਟਾਂ ਨਵੀਆਂ ਪੁਰਾਣੀਆਂ ਹਰ ਤਰ੍ਹਾਂ ਦੀ ਮਿਲੇਗੀ ਜੀ ਭਾਈ, ਪੁਰਾਣੀਆਂ ਵੀ ਪਈਆਂ, ਨਵੀਆਂ ਵੀ ਪਈਆਂ।
ਕਲੱਚ ਪਲੇਟਾਂ ਤੁਸੀਂ ਚੈੱਕ ਕਰ ਲਓ ਜੀ।
ਹਾਂਜੀ ਹਾਂਜੀ ਪ੍ਰੈਸ਼ਰ ਪਲੇਟਾਂ ਆ ਹੁੱਕ ਚਾਹੀਦੀ ਕਿਸੇ ਵੀ ਟਰੈਕਟਰ ਦੀ ਹੁੱਕਾਂ ਚਾਹੀਦੀਆਂ ਜਿਵੇਂ ਪੁਰਾਣੀਆਂ ਨਵੀਆਂ ਜਿਹੜੇ ਵੀ ਹੁੰਦੀਆਂ ਉਹ ਮਿਲ ਜਾਣਗੀਆਂ ਭਾਜੀ।
ਨਵੀਆਂ, ਪੁਰਾਣੀਆਂ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ। ਹੁੱਕਾਂ।
ਹਾਂਜੀ ਹਾਂਜੀ।
ਲਓ ਜੀ, ਇੱਕ ਸੌ ਇਕਾਨਵੇਂ ਨੰਬਰ ਸ਼ਾਪ ਤੇ ਪਟਿਆਲਾ। ਤੇ ਬਾਈ ਜੀ, ਆਹ ਰਾੜਾਂ ਇਹਨਾਂ ਦਾ ਕਿਵੇਂ ਹੈ ਜੀ, ਆਹ ਵਾਲੀਆਂ ਜਿਹੜੀਆਂ ਪਈਆਂ ਨੇ?
ਟਾਇਰ ਆਡਾ ਇਹ ਵੀ ਉਹੀ ਹੈ ਭਾਜੀ, ਕੋਈ ਹਿੱਸੇ ਦੇ ਨਾਲ ਹੁੰਦੀ ਹੈ, ਕੋਈ ਕਿਵੇਂ ਹੁੰਦੀ ਹੈ ਜੀ, ਮਤਲਬ ਜਿਵੇਂ ਗਾਹਕ ਦੀ ਕੋਈ ਡਿਮਾਂਡ ਹੋਵੇ ਤਾਂ ਆਪਾਂ ਨੂੰ ਸਾਹਮਣੇ ਮਿਲ ਜਾਏਗੀ ਜੀ।
ਹਾਂਜੀ ਹਾਂਜੀ ਜੀ ਜੀ।
ਹਾਂਜੀ ਹਾਂਜੀ। ਆ ਲਿਫਟ ਆਪੇ ਪਏ ਆ ਜੀ, ਹਾਲੈਂਡ ਦੇ ਲਿਫਟ ਆਪੇ ਪਏ ਆ ਜੀ।
ਠੀਕ ਹੈ। ਲਓ ਜੀ, ਹਾਲੈਂਡ ਦੇ ਲਿਫਟ ਆਪੇ ਚੈੱਕ ਕਰੋ ਜੀ।
ਆ ਪੰਪ ਪਿਆ ਜੀ, ਆ ਦੇਖੋ।
ਮਿਲ ਜਾਣਗੇ।
ਆ ਲਿਫਟ ਪੰਪ ਪਿਆ, ਇਹਦੇ ਚ ਪੁਰਾਣੇ ਆ ਗਏ, ਨਵੇਂ ਵੀ ਮਿਲ ਜਾਂਦੇ ਆ ਆਪਣੇ ਕੋਲ।
ਲਿਫਟ ਪੰਪ ਜੀ।
ਹਾਂਜੀ, ਜੇ ਕੋਈ ਨਹੀਂ ਹੁੰਦਾ ਤੇ ਅਸੀਂ ਮੰਗਾ ਵੀ ਦਿੰਦੇ ਆ ਜੀ।
ਆ ਜੀ, ਆਹ ਟਰੈਕਟਰਾਂ ਦੇ ਆ ਗਏ ਜੀ।
ਹਾਂਜੀ, ਆ ਟਰੈਕਟਰ ਦੇ ਲਿਫਟ ਪੰਪ ਸਾਰੇ ਪਏ ਆ, ਦੇਖੋ ਜੀ।
ਕਰੋ ਚੈੱਕ।
ਪੁਰਾਣੇ ਨਵੇਂ। ਹਾਂਜੀ।
ਕੀ ਬਾਤ ਹੈ ਬਾਈ ਜੀ, ਸਮਾਨ ਤੁਸੀਂ ਤੁਹਾਨੂੰ ਬਾਈ ਜਿਹੜਾ ਇੰਨਾ ਸਮਾਨ ਇਕੱਠਾ ਕਰਦੇ ਪਹਿਲਾਂ ਹਨਾ, ਔਖਾ ਬਾਤ ਹੁੰਦਾ ਜੀ ਇੰਨਾ ਸਮਾਨ ਇਕੱਠਾ ਕਰਨਾ।
ਹਾਂਜੀ। ਹਾਂਜੀ,
ਅੱਛਾ ਬਾਈ ਜੀ, ਆਹ ਜਿਹੜਾ ਪਿਆ ਜੀ, ਇਹਦੇ ਬਾਰੇ ਦੱਸੋ। ਆ ਸੇਮ ਸੇਮ ਜਿਹੜੇ ਇੱਕੋ ਜਿਹੀਆਂ ਚੀਜ਼ਾਂ ਪਈਆਂ, ਇਹ ਕਿਹੜਾ ਪੁਰਜਾ ਟਰੈਕਟਰ ਦਾ ਜੀ?
ਇਹ ਸਲਫ ਹੈ ਜੀ, ਸਾਰੇ ਟਰੈਕਟਰ ਸਲਫਾਂ ਨੇ ਜੀ।
ਅੱਛਾ ਜੀ, ਇਹ ਟਰੈਕਟਰਾਂ
ਹਾਂ, ਸਲਫ ਹੈ। ਇਹ ਡੀਜ਼ਲ ਪੰਪ ਹੈ ਜੀ, ਉੱਪਰ ਪਏ ਨੇ ਡੀਜ਼ਲ ਪੰਪ ਹੈ ਜੀ, ਸਵਰਾਜ ਦੇ, ਫਾਰਮ ਟਰੈਕ ਦੇ।
ਹਾਂਜੀ। ਜੀ ਜੀ।
ਕਿਸੇ ਵੀ ਟਰੈਕਟਰ ਡੀਜ਼ਲ ਪੰਪ ਚਾਹੀਦਾ, ਟਰਬੋਆਂ ਚਾਹੀਦੀਆਂ, ਸਾਹਮਣੇ ਟਰਬੋਆਂ ਪਈਆਂ ਜੀ ਅਲੱਗ ਅਲੱਗ ਟਰਬੋਆਂ।
ਲਓ ਜੀ, ਟਰੈਕਟਰਾਂ ਦੀਆਂ ਟਰਬੋਆਂ ਜਿਹੜੀਆਂ ਨੇ ਆ ਪਈਆਂ ਸਾਹਮਣੇ।
ਟਰਬੋ, ਹਾਂਜੀ। ਸਾਹਮਣੇ, ਹਾਂਜੀ।
ਕਰੋ ਚੈੱਕ ਜੀ। ਇਹ ਬਾਈ ਜੀ ਕਿੰਨੇ ਕੁ ਪ੍ਰਾਈਸ ਤੋਂ ਸ਼ੁਰੂ ਹੋ ਜਾਂਦੀਆਂ ਜੀ ਇਹ?
ਭਾਜੀ ਅਲੱਗ ਅਲੱਗ ਹੈ, ਕੋਈ ਪੰਜ ਹਜ਼ਾਰ ਦੀ ਹੈ, ਕੋਈ ਸੱਤ ਹਜ਼ਾਰ ਦੀ ਹੈ, ਕੋਈ ਕਿਹੜੀ ਹੈ, ਕੋਈ ਕਿੰਨੇ ਦੀ ਹੈ, ਕੋਈ ਅਲੱਗ ਅਲੱਗ ਪ੍ਰਾਈਸ, ਅਲੱਗ ਅਲੱਗ ਮਾਡਲ, ਕੋਈ ਅਲੱਗ ਅਲੱਗ ਹੁੰਦੀਆਂ ਨੇ ਸਾਰੀਆਂ।
ਜੀ ਜੀ।
ਇੱਕ ਪ੍ਰਾਈਸ ਕਿਸੇ ਵੀ ਚੀਜ਼ ਦਾ ਨਹੀਂ ਹੈ ਜੀ।
ਹਾਂ ਬਿਲਕੁਲ ਜੀ, ਟਾਈਮ ਟੂ ਟਾਈਮ ਚੇਂਜ ਵੀ ਹੁੰਦੇ ਰਹਿੰਦੇ ਆ ਜੀ।
ਹਾਂ। ਹਾਂ, ਟਾਈਮ ਟੂ ਟਾਈਮ ਚੇਂਜ ਹੁੰਦੇ ਰਹਿੰਦੇ।
ਠੀਕ ਹੈ ਬਾਈ ਜੀ। ਤੇ ਬਾਕੀ ਆ ਸਾਹਮਣੇ ਗਰਾਰੀਆਂ ਨੇ ਜਿਹੜੀਆਂ ਜੀ, ਆਹ ਜਿਹੜੀਆਂ?
ਅਲਟਰਨੇਟਰ ਵਗੈਰਾ, ਗਰਾਰੀਆਂ, ਕਿਸੇ ਵੀ ਉਹ ਤਾਂ ਗਰਾਰੀ ਕੋਈ ਵੀ ਗਾਹਕ ਜਿਹੜੀ ਕਸਟਮਰ ਮੰਗਦਾ ਹੈਗਾ ਤੇ ਫਿਰ ਉਹ ਗਰਾਰੀ ਉਸ ਹਿਸਾਬ ਨਾਲ ਕਿੱਥੇ- ਹਾਂਜੀ, ਕੋਈ ਕਿੱਥੇ ਪਈ ਹੁੰਦੀ ਹੈ, ਕੋਈ ਕਿੱਥੇ ਪਈ ਹੁੰਦੀ ਹੈ, ਉਹ ਅਵੇਲੇਬਲ ਕਰਕੇ ਦੇ ਦੀ ਹੈ, ਮਤਲਬ ਲੱਭ ਕੇ ਦੇ ਦੀ ਹੈ।
ਹਾਂਜੀ। ਮਤਲਬ ਕਿ ਤਕਰੀਬਨ ਸਾਰੀਆਂ ਅਵੇਲੇਬਲ ਹੈਗੀਆਂ ਆਪਣੇ ਕੋਲ। ਨਹੀਂ ਨਹੀਂ, ਠੀਕ ਹੈ।
ਮਿਲ ਜਾਂਦੀ ਹੈ ਜੀ ਸਾਰੇ ਜਗ੍ਹਾ ਤੇ।
ਤੇ ਸਲਫਾਂ ਆ ਗਈਆਂ ਟਰੈਕਟਰਾਂ ਦੀਆਂ। ਤੇ ਉੱਪਰ ਆ ਗਏ ਜੀ ਅਲਟਰਨੇਟਰ ਆ ਗਏ ਜੀ।
ਸਲਫਾਂ ਆ ਗਈਆਂ, ਉੱਪਰ ਇਹ ਅਲਟਰਨੇਟਰ ਉਹ ਪਏ ਨੇ ਜੀ।
ਹਾਂਜੀ।
ਆ ਪਏ ਡੀਜ਼ਲ ਪੰਪ ਸਵਰਾਜ ਟਰੈਕਟਰ ਦੇ, ਫਾਰਮ ਟਰੈਕ ਦੇ ਡੀਜ਼ਲ ਪੰਪ ਪਏ ਨੇ ਜੀ।
ਡੀਜ਼ਲ ਪੰਪ ਆ ਗਏ। ਲਓ ਜੀ,
ਸਲਫਾਂ, ਕਲੱਚ ਪਲੇਟ, ਹਰ ਟਰੈਕਟਰ ਦੀ ਨਵੀਂ ਪੁਰਾਣੀ ਕਲੱਚ ਪਲੇਟ ਮਿਲ ਜਾਏਗੀ ਜੀ।
ਲਓ ਜੀ।
ਹਾਂਜੀ, ਪਾਵਰ
ਇਹ ਜਿਹੜੀਆਂ ਪੁਰਾਣੀਆਂ ਵੀਰੇ ਆਪਾਂ ਕਹਿੰਦੇ, ਇਹ ਸਾਰੇ ਓਰੀਜਨਲ ਦੇ ਵਿੱਚ ਹੁੰਦੀਆਂ ਆਪਣੇ ਕੋਲੇ?
ਪੁਰਾਣੀਆਂ ਓਰੀਜਨਲ, ਪੁਰਾਣੀ ਤਾਂ ਖੁੱਲਦੀ ਓਰੀਜਨਲ ਹੈ ਜੀ ਭਾਈ ਜੀ। ਇਹ ਇਹ ਵੀ ਕੋਈ ਆਈਟਮ ਨਵੀਂ ਪਾ ਕੇ ਫਾਇਦਾ ਹੁੰਦਾ, ਕੋਈ ਆਈਟਮ ਪੁਰਾਣੀ ਪਾ ਕੇ, ਕਲੱਚ ਪਲੇਟ ਦਾ ਵਗੈਰਾ ਤਾਂ ਨਵੀਆਂ ਹੀ
ਜੀ ਜੀ ਨਵੀਆਂ ਹੀ ਪਾਉਣ ਚ ਫਾਇਦਾ ਰੋਜ਼ ਰੋਜ਼, ਕਿਉਂਕਿ ਖੁਲਾਇਆ ਨਹੀਂ ਜਾਂਦਾ, ਕੰਮ ਹੁੰਦਾ।
ਨਵੀਆਂ ਪਾ ਕੇ ਫਾਇਦਾ ਹੁੰਦਾ।
ਠੀਕ ਹੈ। ਤੇ ਬਾਕੀ ਬਾਈ ਜੀ, ਮੈਂ ਇਧਰਲੇ ਪਾਸੇ ਦੇਖ ਰਿਹਾ ਸੀਗਾ, ਸ਼ੋਆਂ ਵਗੈਰਾ ਵੀ ਤੁਹਾਡੇ ਕੋਲ ਪਈਆਂ ਨੇ
ਟਰੈਕਟਰਾਂ ਦੀਆਂ। ਦੇਖੋ ਫਾਰਮ ਟਰੈਕ।
ਉਹ ਵੀ ਦੇਖਦੇ ਆ ਜੀ, ਆਜੋ।
ਆਜੋ।
ਲਓ ਜੀ, ਇਹਨਾਂ ਕੋਲ ਆ ਸਾਰਾ ਸਮਾਨ ਹੈ ਬਾਈ ਜੀ, ਆਹ ਦੇਖੋ, ਆਹ ਕਰੋ ਚੈੱਕ ਜੀ ਤੁਸੀਂ। ਲਓ ਜੀ ਬਾਈ, ਇਹਦੇ ਬਾਰੇ ਦੱਸੋ ਜੀ।
ਇਹ ਤਾਂ ਉਹਦੇ ਸੋਨਾਲੀਕਾ ਇੱਕ ਸੌ ਵੀਹ ਦੀਆਂ ਟਿਊਬਾਂ ਨੇ ਜੀ, ਟਰੰਪਟ ਹੈ ਜੀ, ਬਿਲਕੁਲ ਕੰਪਲੀਟ। ਕਿਸੇ ਭਰਾ ਦੀ ਖਰਾਬ ਹੁੰਦੀ ਹੈ, ਸੋਨਾਲੀਕਾ ਵੱਡੇ ਟਰੈਕਟਰ ਦੀ ਇੱਕ ਸੌ ਦਸ, ਇੱਕ ਸੌ ਵੀਹ ਦੀਆਂ ਇਹ ਫਾਰਮ ਟਰੈਕ ਦੇ ਟਾਪੇ ਆ ਜੀ, ਲਿਫਟ ਟਾਪੇ, ਜਿਹੜੇ ਸੁਪਰ ਸੀਡਰ ਅੱਜਕੱਲ ਪਾਉਂਦੇ ਆ ਜਾਂ ਟੁੱਟ ਜਾਂਦੇ ਨਾ, ਟੁੱਟ ਜਾਂਦੇ ਆ ਤਾਂ ਉਹ ਫਿਰ ਆਪਾਂ ਨੂੰ ਜਿਹੜੇ ਮਤਲਬ ਟੁੱਟਿਆ ਲਿਆ ਉਹ ਤੇ ਨਵਾਂ ਹਾਂ, ਜਿਹੜਾ ਉਹ ਉਹਦੇ ਵਾਸਤੇ ਹੈ ਜੀ।
ਜੀ। ਨੁਕਸਾਨ ਹੁੰਦਾ। ਇਹ ਸਾਰੇ ਜਿਹੜੇ ਟਰੈਕਟਰ ਦਾ ਇੱਕੋ ਸਾਈਜ਼ ਸਾਈਜ਼ ਚ ਆਉਂਦੇ ਨੇ ਜੀ?
ਇਹ ਇਹ ਨਹੀਂ, ਅਲੱਗ ਹੈ। ਸੱਠ ਸੱਠ ਜਿਹੜਾ ਨਵੇਂ ਮਾਲ ਦਾ ਸੱਠ ਆ ਗਿਆ, ਸੱਠ ਪਚਵੰਜਾ ਆ ਗਿਆ, ਉਹ ਹਾਂਜੀ ਹਾਂਜੀ, ਸੱਠ।
ਸੱਠ ਪਚਵੰਜਾ ਤੇ ਸੱਠ। ਠੀਕ ਹੈ ਬਾਈ।
ਇਹ ਫਾਰਮ ਟਰੈਕ ਸੱਠ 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 ਪੈਂਹਠ ਦਾ ਇੰਜਣ ਹੈ ਜੀ।
ਲਓ ਜੀ, ਕਰੋ ਚੈੱਕ, ਇਹ ਸਾਫ ਕੰਡੀਸ਼ਨ 'ਚ ਪਿਆ ਜੀ। ਇਹ ਕਿੰਨੇ ਕੁ ਪਰਸੈਂਟ ਮਤਲਬ ਚੱਲੇ ਹੁੰਦੇ ਆ ਜੀ ਇਹ?
ਪਰਸੈਂਟ ਤਾਂ ਇਸ ਤਰ੍ਹਾਂ ਜੀ ਭਾਈ, ਜਦ ਕਸਟਮਰ ਲੈਂਦਾ ਆਪਾਂ ਇਹਨੂੰ ਸਟਾਰਟ ਕਰਾ ਦਿੰਦੇ ਆ ਜੀ, ਗੈਸ ਨਹੀਂ ਹੁੰਦੀ, ਗੈਸ ਦੀ ਗਾਰੰਟੀ ਹੁੰਦੀ, ਗੈਸ ਬਲੋ ਚੈੱਕ ਕਰਾ ਦਿੰਦੇ ਆ।
ਠੀਕ ਹੈ
ਬਲੋ ਨਹੀਂ ਮਾਰਦਾ ਜੀ। ਆਹ ਸੋਨਾਲੀਕਾ ਦਾ ਪਈ ਸੱਠ ਚ, ਤਿੰਨ ਸਿਲੰਡਰ ਸੱਠ ਚ ਪਿਆ ਜੀ।
ਲਓ ਜੀ।
ਹਾਂਜੀ, ਵੈਸੇ ਚਾਰ ਸਿਲੰਡਰ ਆਉਂਦੇ, ਤਿੰਨ ਸਿਲੰਡਰ ਸੱਠ ਚ ਹੈ ਜੀ।
ਜੀ।
ਆਹ ਸੋਨਾਲੀਕਾ ਚਾਰ ਸਿਲੰਡਰ ਪਿਆ ਜੀ, ਉਹ ਫਾਰਮ ਟਰੈਕ ਪਿਆ ਜੀ। ਮਤਲਬ ਇੰਜਨ ਤਾਂ ਕਈ ਪਏ ਨੇ ਜੀ, ਜਿਵੇਂ ਦੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ ਤਾਂ ਉਸ ਹਿਸਾਬ ਨਾਲ ਇੰਜਨ ਦੇ ਦਿੰਦੇ।
ਲਓ ਜੀ, ਇਹ ਸ਼ੋਆਂ ਬਾਈ ਜੀ, ਆਹ ਦੇਖੋ ਪਈਆਂ ਨੇ ਉੱਪਰ ਫਾਰਮ ਟਰੈਕ ਸੱਠ ਦੀ ਤੇ ਸੱਠ ਪਚਵੰਜਾ ਦੀ, ਤੁਸੀਂ ਦੇਖੋ ਜੀ। ਇਹ ਬਾਈ ਜੀ ਕਿਵੇਂ, ਕੀ ਰੇਟ ਰਹਿੰਦਾ ਜੀ ਇਹਨਾਂ ਦਾ?
ਭਾਜੀ ਅਲੱਗ-ਅਲੱਗ ਨੇ ਸ਼ੋਆਂ, ਕੋਈ ਪੰਜ ਹਜ਼ਾਰ ਦੀ ਹੈ, ਕੋਈ ਸੱਤ ਹਜ਼ਾਰ ਦੀ ਹੈ, ਮਤਲਬ ਫਿਰ ਉਹੀ ਗੱਲ ਆ ਵੀ ਅਲੱਗ-ਅਲੱਗ ਚੀਜ਼ ਦਾ ਅਲੱਗ-ਅਲੱਗ ਰੇਟ ਹੈ ਜੀ।
ਹਾਂਜੀ ਹਾਂਜੀ ਤੇ ਬਾਕੀ ਬਾਈ ਜੀ ਹੋਰ ਇੱਧਰ ਜਿਵੇਂ ਆਪਣੇ ਕੋਲ ਬਾਹਰ ਸਮਾਨ ਪਿਆ ਜੀ।
ਹਾਂਜੀ। ਆਹ ਹਿੱਸੇ ਉਸੇ ਦੇਖ ਲਓ ਜੀ।
ਹਾਂਜੀ ਹਾਂਜੀ, ਹਿੱਸੇ ਜੀ। ਲਓ ਜੀ, ਕਰੋ ਚੈੱਕ, ਆ ਜਾਓ।
ਆ ਫੋਰ ਵੀਲ ਦੇ ਹਿੱਸੇ ਪਏ ਨੇ ਜੀ, ਦੇਖੋ ਕਿਸੇ ਭਰਾ ਨੂੰ ਚਾਹੀਦੇ ਹੋਣ ਫੋਰ ਵੀਲ ਦੇ ਕੋਈ ਵੀ ਹਿੱਸੇ।
ਲਓ ਜੀ।
ਤੇ ਉਹਨਾਂ ਜਾਂ ਇਹਨਾਂ ਦਾ ਕੋਈ ਸਮਾਨ ਚਾਹੀਦਾ ਹੋਵੇ।
ਅੱਛਾ ਜੀ।
ਸਾਰਾ ਕੁਝ ਮਿਲ ਜਾਏਗਾ ਜੀ।
ਲਓ ਜੀ, ਸਮਾਨ ਤੁਸੀਂ ਵੇਖ ਕੇ ਅੰਦਾਜ਼ਾ ਲਾ ਲਓ।
ਉਹ ਇੰਜਣ ਪਏ ਨੇ ਜੀ, ਉਹ ਉਹ ਨਵੇਂ ਇੰਜਣ ਆਏ ਨੇ, ਪੱਚੀ ਮਾਡਲ ਦੇ ਕੰਪਨੀ ਦੇ ਇੰਜਣ ਆਏ ਨੇ, ਪਾਵਰ ਮੈਕਸ ਦੇ।
ਅੱਛਾ ਜੀ।
ਸੱਠ ਦੇ, ਫਾਰਮ ਟਰੈਕ ਸੱਠ ਦੇ ਨਵੇਂ ਮਾਡਲ ਦੇ ਇੰਜਣ ਨੇ, ਬਿਲਕੁਲ ਪੱਚੀ ਮਾਡਲ ਦੇ ਕੰਪਨੀ ਤੋਂ ਆਏ ਨੇ ਜੀ।
ਚੱਲੀਏ ਜੀ ਕੋਲ ਜਾ ਕੇ ਦੇਖੀਏ ਮਾੜੇ ਜਿਹੇ। ਅੱਛਾ ਬਾਈ ਜੀ, ਆਹ
ਇਹ ਹਿੱਸੇ ਆ ਗਏ ਜੀ ਸਾਰੇ ਫਰੰਟ।
ਇਹ ਸਾਰੇ ਟਰੈਕਟਰਾਂ ਤਕਰੀਬਨ ਮਿਲ ਜਾਣਗੇ ਜੀ?
ਸਾਰੇ ਟਰੈਕਟਰ ਮਿਲ ਜਾਂਦੇ ਜੀ, ਹਿੱਸੇ ਆਪਣੇ ਕੋਲ ਮਿਲ ਜਾਂਦੇ ਜੀ।
ਕਰਨ ਟਰੇਡਰਸ।
ਹਾਂ, ਆਹ ਢਾਂਚਾ ਜੀ, ਕਿਨੂੰ ਫੋਰਡ ਤੇ ਲਾਣਾ ਹੈ, ਸੋਨਾਲੀਕਾ ਪਾਵਰ ਸਟੀਅਰਿੰਗ ਵਾਲਾ ਹਿੱਸਾ ਜੀ, ਜਿੰਨੇ ਵੀ ਚਾਹੀਦਾ ਹੋਵੇ।
ਅੱਛਾ ਜੀ।
ਆਹ ਦੇਖੋ, ਪਾਵਰ ਸਟੀਅਰਿੰਗ ਦਾ ਹਿੱਸਾ ਪਿਆ ਇੱਧਰ ਦੇਖੋ ਜੀ।
ਇਹ ਤੇ ਖਦੇੜ ਦਿੰਦੇ ਨੇ ਫੜ ਕੇ ਟਰੈਕਟਰ ਨੂੰ ਜਿਹੜਾ ਇਹਨਾਂ ਦੇ ਹਿੱਸੇ ਛੱਡ ਦੇਣਗੇ ਨਹੀਂ ਬਾਜੀ।
ਆਹ ਇੰਜਨ ਤੋਂ ਪਿੱਛੇ ਆ ਗਿਆ ਸਾਰਾ ਜੀ।
ਲਓ ਜੀ, ਇਹ ਮਤਲਬ ਕਹਿੰਦਾ ਕਿ ਸਮਾਨ ਤੋਂ ਖਾਲੀ ਨਹੀਂ ਵਾਂਝਾ ਨਹੀਂ ਜਾਣਾ ਹਨਾ ਕਿਸੇ ਨੂੰ।
ਹਾਂਜੀ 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 ਜੇ ਹੋਵੇ, ਹਾਂਜੀ, ਬਿਲਕੁਲ ਜੀ।
ਤਕਰੀਬਨ ਜਿੰਨੇ ਵੀ ਸਾਰੇ ਜਣੇ ਆਉਂਦੇ ਨੇ, ਮਤਲਬ ਸਮਾਨ ਇੱਥੋਂ ਲੈ ਕੇ ਜਾਂਦੇ ਨੇ ਜੀ ਸਾਰੇ ਬਾਈ।
ਬਿਲਕੁਲ ਜੀ, ਬਿਲਕੁਲ।
ਤੇ ਲਓ ਜੀ, ਆਹ ਮਡਗਾਰਡ ਵੀ ਪਏ ਨੇ ਬਾਈ। ਮਡਗਾਰਡ ਕਿੰਨੀ ਕੁ ਰੇਂਜ 'ਚ ਨੇ ਜੀ?
ਮਰਗਾੜ ਹੈ ਭਾਜੀ, ਇਹ ਮੰਨ ਲਓ ਵੀ ਓਰੀਜਨਲ ਮਰਗਾੜ ਦਸ ਬਾਰਾਂ ਹਜ਼ਾਰ ਦੇ ਰੇਂਜ ਦੇ ਮਿਲ ਜਾਂਦੇ ਜੀ, ਦਸ ਬਾਰਾਂ ਹਜ਼ਾਰ ਰੁਪਏ ਰੇਂਜ ਓਰੀਜਨਲ ਮਰਗਾੜ। ਅੱਜ ਸਿਕੰਦਰ ਮਾਲ ਦੇ ਪਿਆ, ਉਹ ਪਿਆ ਜੀ, ਉਹ ਦੇਖੋ।
ਅੱਛਾ ਜੀ। ਆਹ ਦੇਖੋ।
ਸਿਕੰਦਰ ਮਾਲ ਦੇ ਓਰੀਜਨਲ ਮਰਗਾੜ ਪਏ ਨੇ।
ਬਿਲਕੁਲ।
ਹਾਂਜੀ।
ਲਓ ਜੀ।
ਹਾਂਜੀ ਬਾਈ ਜੀ, ਜਿਹੜਾ ਆਹ ਸਮਾਨ ਹੈ ਇਹਦੇ ਬਾਰੇ ਦੱਸੋ ਜੀ ਕਿਵੇਂ ਆ ਵੀਰ ਦੇ।
ਆਹ ਹਾਲੈਂਡ ਦਾ ਇੰਜਨ ਹੈ ਜੀ।
ਅੱਛਾ ਜੀ।
ਆਹ ਛੱਤੀ ਤੀਹ ਦਾ ਇੰਜਨ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਇਹਦਾ ਇਹਦਾ ਹੈੱਡ, ਬਲਾਕ, ਪੰਪ, ਕਰੈਂਕ ਕੁਝ ਚਾਹੀਦਾ ਹੋਵੇ ਤਾਂ ਵੀ ਖੋਲ ਕੇ ਵੀ ਦੇ ਦਿੰਦੇ ਆ ਆਪਾਂ।
ਜੀ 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 ਜੀ।
ਆਹ ਰਿਮ ਵਗੈਰਾ ਪਏ ਨੇ। ਆ ਕਿਸੇ ਭਰਾ ਨੂੰ ਆਪਣਾ, ਜਿਵੇਂ ਹੁਣ ਤੁਸੀਂ ਦੇਖਿਆ ਵੀ ਕਸਟਮਰ ਪੁੱਛ ਰਹੇ ਸੀ ਕਿ ਵੀ ਵੱਡਾ ਇੰਜਨ ਲਾਣਾ, ਆ ਇੰਜਨ ਤੋਂ ਪਿੱਛੇ ਪੂਰਾ ਢਾਂਚਾ ਦੇ ਦਿੰਦੇ ਆ।
ਹਾਂਜੀ ਜੀ ਜੀ
ਇਕਤਾਲੀ ਨੱਬੇ ਨੱਬੇ ਹਾਰਸ ਪਾਵਰ ਦਾ ਜੀ ਇਹ, ਨੱਬੇ ਹਾਰਸ ਪਾਵਰ ਪੂਰਾ ਇੰਜਨ ਤੋਂ ਪਿੱਛੇ, ਇੱਥੋਂ ਇੰਜਨ ਅਗਲਾ ਸੌ ਹਾਰਸ ਪਾਵਰ ਦਾ ਇੰਜਨ ਲਾ ਕੇ ਟਰੈਕਟਰ ਤਿਆਰ ਕਰ ਲੈਂਦਾ।
ਅੱਛਾ ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਤੇ ਫਿਰ ਹਾਂ ਹਾਂਜੀ ਹਾਂਜੀ ਟਰੈਕਟਰ ਦੇ ਇੱਕੋ ਵੱਡੇ ਟਰੈਕਟਰ ਹੁੰਦੇ ਆ, ਉਹਨੂੰ ਗੇਅਰ ਬਕਸਾ ਵੱਡਾ ਲਾ ਦਿੰਦੇ ਆ ਜੀ।
ਹਿੱਸਿਆਂ 'ਚ ਮਤਲਬ ਮਿਲ ਜੂ ਸਮਾਨ? ਹਾਂ ਜੀ ਜੀ
ਇੰਜਨ ਤੋਂ ਪਿੱਛੇ ਸਾਰਾ ਹੋ ਗਿਆ ਜੀ।
ਜੀ ਜੀ ਜੀ।
ਆ ਆਏ ਨੇ ਪਾਵਰ ਮੈਕਸ ਦੇ ਇੰਜਨ, ਜਿਹੜੇ ਅੱਗੇ ਪਿੱਛੇ ਪੰਪ ਵਾਲੇ ਆ ਗਏ, ਮੈਂ ਤੁਹਾਨੂੰ ਦੱਸ ਰਿਹਾ ਤੇ ਪਿਆ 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 ਦੇਖੋ।
ਅੱਛਾ ਜੀ। ਅੱਛਾ ਜੀ।
ਆ ਇਹ ਤੇ ਲਿਫਟ ਪੰਪ ਆ ਗਿਆ, ਨੋਰਮਲ ਚ ਅੱਗੋਂ ਪੰਪ ਆ ਗਿਆ। Power Max power Max series ਦੇ ਆ ਗਏ, ਪੱਚੀ ਮਾਡਲ ਦੇ ਇੰਜਨ ਨੇ ਨਵੇਂ ਜੀ, ਸਮਝੇ ਨਹੀਂ?
ਅੱਛਾ ਜੀ, ਓਕੇ, ਠੀਕ ਹੈ ਜੀ।
ਬਿਲਕੁਲ ਪੇਟੀ ਬੰਦ ਇੰਜਨ ਨੇ। ਕਰਾਰੋ ਇਹਨਾਂ ਨੂੰ ਨਵੇਂ ਟਰੈਕਟਰ ਦੇਖ ਲਓ, ਸੱਠ ਆ ਰਿਹਾ ਨਵੇਂ ਟਰੈਕਟਰ, ਕਰਾਰੋ ਦਾ ਢਾਂਚਾ ਆ ਰਿਹਾ ਇਹਨੂੰ।
ਹਾਂਜੀ। ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਇਹ ਨਵੇਂ ਫਾਰਮ ਟਰੈਕ ਸੱਠ ਹੀ ਚ ਆ ਰਹੇ ਨੇ ਜੀ, ਠੀਕ ਹੈ ਜੀ। ਆ ਪਿਆ ਇਹਨੇ ਵਿੱਚ ਸੋਲਿਡ ਦਾ ਢਾਂਚਾ ਜਿਵੇਂ ਪਿਆ ਜੀ, ਥੱਲੇ ਸੋਲਿਡ ਦਾ ਢਾਂਚਾ ਪਿਆ ਵੀ ਕਿਸੇ ਵੀ ਟਰੈਕਟਰ ਆ ਮਹਿੰਦਰਾ ਦੇ ਇੰਜਨ ਹੋ ਗਏ।
ਹਾਂਜੀ
ਫੋਰ ਵੀਲ ਦਾ ਸਮਾਨ ਮੈਂ ਤੁਹਾਨੂੰ ਦਿਖਾ ਚੁੱਕਾ ਹਾਂ, ਫੋਰ ਵੀਲ ਦਾ ਹਿੱਸਾ ਪਿਆ ਜੀ ਦੇਖੋ ਸਾਰਾ, ਠੀਕ ਹੈ ਨਾ?
ਹਾਂਜੀ ਹਾਂਜੀ
ਇਹ ਤੇ ਕਿਸੇ ਵੀ ਟਰੈਕਟਰ ਦਾ ਚਾਹੀਦਾ ਤੇ ਆਪਾਂ ਨੂੰ ਸਾਰੇ ਟਰੈਕਟਰ ਦੇ ਅਵੇਲੇਬਲ ਹੋਏਗਾ। ਫੋਰ ਵੀਲ ਦਾ ਕੋਈ ਸਮਾਨ ਚਾਹੀਦਾ ਤਾਂ ਉਹ ਵੀ ਮਿਲ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਮਤਲਬ ਜਿਵੇਂ ਆਹ ਮਡਗਾਰਡ ਵਗੈਰਾ ਨੇ, ਸਲੈਂਸਰ ਵਗੈਰਾ, ਕੱਲੀ ਚੀਜ਼ ਇਹ ਵੀ ਮਿਲ ਜੇਗੀ, ਕੱਲਾ ਸਲੈਂਸਰ ਵੀ?
ਜੋ ਭਾਜੀ ਚਾਹੀਦਾ, ਅਸੀਂ ਤਾਂ ਇਕੱਲਾ ਨਟ ਵੀ ਦੇ ਦੇਣਾ ਹੈ, ਆਪਾਂ ਸਾਰਾ ਕੁਝ ਵੇਚਣਾ ਜੀ।
ਅੱਛਾ ਹਾਂ,
ਆਪਾਂ ਇਕੱਲਾ ਨਟ ਵੀ ਦੇ ਦੇਣਾ ਜੀ, ਜੇ ਸਾਰਾ ਇਕੱਠਾ ਚਾਹੀਦਾ ਤਾਂ ਵੀ, ਜੇ ਜਿਸ ਕਸਟਮਰ ਨੂੰ ਜੋ ਵੀ ਚਾਹੀਦਾ ਤਾਂ ਉਹ ਵੀ ਮਿਲ ਜਾਏਗਾ।
ਨਹੀਂ ਨਹੀਂ ਠੀਕ ਹੈ, ਹਾਂਜੀ ਹਾਂਜੀ। ਨਹੀਂ ਠੀਕ ਹੈ, ਹਾਂਜੀ ਹਾਂਜੀ ਬਿਲਕੁਲ ਜੀ। ਸੋ ਲਓ ਜੀ, ਆਪਾਂ ਇੱਕ ਵਾਰੀ ਵੀਰ ਜੀ ਆਪਾਂ ਕੋਲ ਵੀ ਮਾੜਾ ਜਿਹਾ ਸਮਾਨ ਜਿਹੜਾ ਸਾਹਮਣੇ ਪਿਆ ਜ਼ੂਮ ਕਰਕੇ ਹਨਾ ਵਿਖਾ ਦਈਏ।
ਹਾਂਜੀ ਹਾਂਜੀ ਦੇਖੋ ਜੀ, ਆਪ ਆ ਪਚਵੰਜਾ ਸੌ ਹਾਲੈਂਡ ਦਾ ਇੰਜਨ, ਜੇ ਟਰਬੋ ਕਿੰਨੇ ਲਾਣਾ ਜੀ, ਟਰਬੋ ਇੰਜਨ ਲਾਣਾ, ਕੰਪਲੀਟ ਇੰਜਨ ਬਹੁਤ ਵਧੀਆ ਪਿਆ ਦੇਖਿਆ ਤੁਸੀਂ।
ਹਾਂਜੀ ਹਾਂਜੀ ਜਿਹੜਾ ਆਹ ਵਾਲਾ ਜੀ?
ਹਾਂਜੀ ਹਾਂਜੀ ਆ ਪਿਆ ਜੀ ਟਰਬੋ ਇੰਜਨ, ਠੀਕ ਹੈ ਜੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ।
ਹਾਂਜੀ ਹਾਂਜੀ ਆ ਸੀਟਾਂ ਵਗੈਰਾ ਹੋ ਗਈਆਂ, ਕੁਝ ਹੋਰ ਸਮਾਨ ਚਾਹੀਦਾ ਜੇ ਪਾਵਰ ਲਾਈਟਾਂ ਪਈਆਂ ਨੇ, ਉਹ ਪਈਆਂ ਨੇ ਜੀ, ਉਹ ਦੂਜੇ ਉਧਰ ਦੁਕਾਨ ਤੇ ਪਈਆਂ ਨੇ, ਲਾਈਟਾਂ ਵੀ ਮਿਲ ਜਾਣਗੀਆਂ ਜੀ।
ਅੱਛਾ ਜੀ। ਅੱਛਾ, ਸੀਟਾਂ ਵੀਰੇ, ਲਾਈਟਾਂ ਵੀ ਹੈਗੀਆਂ ਆਪਣੇ ਕੋਲ? ਲਾਈਟਾਂ ਵਿਖਾ ਦਿਓ ਮਾੜੀਆਂ ਜਿਹੀਆਂ। ਲਓ ਜੀ, ਸੀਟਾਂ। ਅੱਛਾ ਅੱਛਾ ਜੀ।
ਲਾਈਟਾਂ ਵੀ ਤਕਰੀਬਨ ਜਿਵੇਂ ਹੁਣ ਆ ਸੋਲਿਸ ਲਾਈਟਾਂ ਤਾਂ ਉਰੇ ਹੀ ਪਈਆਂ, ਆਹ ਦੇਖੋ ਪਿੱਛੇ ਦੇਖੋ ਜੀ, ਆਹ ਦੇਖੋ ਪਿੱਛੇ, ਆ ਪਿੱਛੇ ਪਈਆਂ ਦੇਖੋ।
ਲਓ ਜੀ, ਕਰੋ। ਆਹ ਲਾਈਟਾਂ ਚੈੱਕ ਕਰੋ ਜੀ ਤੁਸੀਂ, ਇਹ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ ਜੀ।
ਆਹ ਹਾਂਜੀ ਹਾਂ, ਆਹ ਦੇਖੋ ਲਾਈਟਾਂ ਪਈਆਂ ਜੀ।
ਆਹ ਦੇਖੋ। ਹਾਂਜੀ
ਆ ਸੋਲਿਸ ਸਿਕੰਦਰ ਨੂੰ ਮਾਡਲ ਨੂੰ ਆ ਰਹੇ, ਟਾਈਗਰ ਨੂੰ, ਉਹ ਲਾਈਟਾਂ ਨੇ ਜੀ, ਹਾਂ ਮਿਲ ਜਾਣਗੀਆਂ।
ਹਾਂਜੀ ਹਾਂਜੀ। ਲਓ ਜੀ, ਇਹ ਲਾਈਟਾਂ ਵਗੈਰਾ ਮਿਲ ਜਾਣਗੀਆਂ ਵੀਰੇ। ਤੇ ਇਹ ਇਹ ਮਤਲਬ ਸਾਰੀਆਂ ਵਧੀਆ ਹਾਲਤ ਦੇ ਵਿੱਚ ਨੇ, ਵਧੀਆ ਕੰਡੀਸ਼ਨ 'ਚ?
ਹੂੰ ਵਧੀਆ ਚੈੱਕ ਕਰਵਾ ਕੇ ਦਾਂਗੇ ਜੀ, ਚਲਦੀ ਚੈੱਕ ਕਰਵਾ ਕੇ ਦਾਂਗੇ।
ਅੱਛਾ ਅੱਛਾ ਜੀ। ਜੀ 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 ਠੀਕ ਹੈ ਬਾਈ ਜੀ।
ਹਾਂਜੀ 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 ਸਿਕੰਦਰ ਦੀ ਹੋ ਗਈ, ਕਿਸੇ ਵੀ ਟਰੈਕਟਰ ਦੀ ਸਟਾਰ ਬਾਡੀ ਵਗੈਰਾ ਹੋ ਗਈ, ਡਿਸਟ੍ਰੀਬਿਊਟਰ ਹੋ ਗਿਆ, ਟਰਬੋ ਵਗੈਰਾ ਹੋ ਗਈ, ਹਰ ਟਰੈਕਟਰ ਦੀ ਮਿਲ ਜਾਏਗੀ ਆਪਣੇ ਕੋਲ।
ਅੱਛਾ ਜੀ,
ਜੇ ਨਹੀਂ ਵੀ ਹੋਏਗੀ, ਜੇ ਗਾਹਕ ਨੂੰ ਨਹੀਂ ਮਿਲਦੀ ਤਾਂ ਆਪਾਂ ਅਵੇਲੇਬਲ ਵੀ ਕਰਾ ਕੇ ਦਾਂਗੇ।
ਠੀਕ ਹੈ ਜੀ, ਬਿਲਕੁਲ। ਬਾਕੀ ਬਾਈ ਜੀ ਸਮਾਨ ਇੰਨਾ ਕੁ ਇਹਨਾਂ ਕੋਲ ਵੀ ਜੇ ਆਪਾਂ ਹਰੇਕ ਚੀਜ਼ ਵਿਖਾਉਣ ਲੱਗ ਜਾਈਏ ਨਾ ਤੇ ਮੈਨੂੰ ਲੱਗਦਾ ਵੀ ਘੰਟੇ ਡੇਢ ਦੀ ਵੀਡੀਓ ਬਣ ਜੂ, ਕਿਉਂਕਿ ਇੱਕ ਇੱਕ ਚੀਜ਼ ਵਿਖਾਉਣੀ ਬਹੁਤ ਔਖੀ ਹੈ ਜੀ। ਆਹ ਤੁਸੀਂ ਬਾਕੀ ਦੇਖ ਹੀ ਲਓ ਵੀ ਕੀ ਕੀ ਸਮਾਨ ਹੈ।
ਹਾਂਜੀ ਹਾਂਜੀ
ਮੈਂ ਜ਼ੂਮ ਵੀ ਕਰ ਦਿੰਦਾ ਵਾਂ, ਵੇਖ ਕੇ ਪਤਾ ਲੱਗ ਜਾਂਦਾ ਜ਼ਿਮੀਂਦਾਰ ਭਰਾਵਾਂ ਨੂੰ ਤੇ, ਕਿਉਂਕਿ ਨਿੱਤ ਪਾਲਾ ਪੈਂਦਾ ਟਰੈਕਟਰ ਨਾਲ ਹਨਾ, ਕੋਈ ਨਾ ਕੋਈ ਸੀਜ਼ਨ 'ਚ ਹਨਾ ਪ੍ਰੋਬਲਮ ਆ ਹੀ ਜਾਂਦੀ ਹਨਾ ਬਾਈ ਜੀ।
ਬਿਲਕੁਲ ਜੀ ਬਿਲਕੁਲ, ਜ਼ਿਮੀਦਾਰ ਨੂੰ ਪਿਓ ਨਹੀਂ ਪਤਾ, ਸਾਰਾ ਕੁਝ ਪਤਾ ਜੀ।
ਤੇ ਬਿਲਕੁਲ ਜੀ ਬਿਲਕੁਲ। ਤੇ ਆਹ ਦੇਖੋ ਬਾਕੀ ਆ ਸਵਰਾਜ ਦਾ ਸਮਾਨ ਦੂਜਾ ਤੀਜਾ ਬਾਈ ਜੀ ਆਹ।
ਆ ਟਰਬੋ ਹੈ ਜੀ, ਇਹ ਸੱਤ ਸੌ ਪਚਵੰਜਾ ਵਾਲੀ ਟਰਬੋ ਹੈ ਜੀ, ਨੋਵੋ ਸੱਤ ਸੌ ਪਚਵੰਜਾ ਜਿਹੜਾ ਨਵਾਂ ਉਹਦੇ ਵਾਲੀ ਟਰਬੋ ਦਾ ਸੈੱਟ ਹੈ ਜੀ, ਠੀਕ ਹੈ ਜੀ।
ਅੱਛਾ ਜੀ। ਜੀ ਜੀ ਨੋਵਾ, ਹਾਂਜੀ। ਅੱਛਾ ਜੀ।
ਤੇ ਆ ਆਪਣੀ ਐਚ ਈ ਦੋ ਸੌ ਹੈ ਜੀ, ਐਚ ਈ ਦੋ ਸੌ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਚੱਲ ਰਹੀ ਹੈ ਤੇ ਐਚ ਈ ਦੋ ਸੌ ਹੈ ਜੀ ਟਰਬੋ।
ਜੀ ਜੀ ਹਾਂਜੀ
ਹਾਂਜੀ ਤੇ ਬਾਕੀ ਹੈੱਡ ਕਿੱਟਾਂ ਵਗੈਰਾ, ਮਤਲਬ ਟੋਟਲ ਸਮਾਨ ਇਹੀ ਹੁੰਦਾ ਜੀ।
ਜੀ।
ਤੇ ਜੋ ਚੀਜ਼ ਚਾਹੀਦੀ ਹੁੰਦੀ ਆ ਅੱਠ, ਜਿਵੇਂ ਪੁਰਾਣੇ ਮਾਲ ਨੂੰ ਪਤਲੀ ਨੋਲ ਦੇ ਹੈੱਡ ਕਰਦੇ ਨੇ ਜੀ, ਆ ਦੇਖੋ ਅੱਠ ਸੌ ਪਚਵੰਜਾ ਪਤਲੀ ਨੋਲ ਦੇ ਹੈੱਡ ਕਰਦੇ ਜਿਹੜੇ, ਹੈੱਡ ਕਿੱਟ ਪੂਰੀ ਆਇਆ ਪਿਆ ਜੀ, ਪਤਲੀ ਨੋਲ ਦੇ ਹੈੱਡ ਕਰਨ ਵਾਸਤੇ ਪੂਰਾ ਸਮਾਨ ਮਿਲ ਜਾਂਦਾ ਜੀ।
ਹੂੰ ਲਓ ਜੀ, ਠੀਕ ਹੈ। ਲਓ ਜੀ ਮਿੱਤਰੋ, ਆਪਾਂ ਤੁਹਾਨੂੰ ਸਾਰਾ ਸਮਾਨ ਦਿਖਾਤਾ ਜੀ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।